ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel sandhu badarpuria dairy farm ਵਿੱਚ ਸਵਾਗਤ ਆ। ਆਸ ਕਰਦੇ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵੀ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ ਵੀਰ ਤੋਂ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਸੋਏ ਨੂੰ ਚੋ ਕੇ ਤੇ ਗੱਭਣ ਨੂੰ ਟਿੱਪ ਕੇ ਫਿਰ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ ਫਰਜ਼ ਆ, ਬੇਨਤੀ ਨੂੰ ਪ੍ਰਵਾਨ ਕਰਿਆ ਕਰੋ। ਤੇ ਕਰੀਏ ਗੱਲਬਾਤ ਵੀਰ ਨਾਲ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ।
ਪਿੰਡ ਜੀ?
ਖੇਮਕਰਨ।
ਜ਼ਿਲ੍ਹਾ ਤੇ ਤਹਿਸੀਲ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਸੂਈਆਂ ਦੋ ਵਹਿੜਾਂ।
ਹਾਂਜੀ।
ਇਹ ਝੁੰਗੀ ਆ?
ਹਾਂਜੀ।
ਇਹ ਕੋਈ ਕਹਿੰਦਾ ਝੁੰਗੀ ਹੋਵੇ ਪਾਰ ਤੇ ਸੌਦਾ ਕਰ ਲੈ ਆਰ ਦੇ ਸਿਆਣਿਆਂ ਦੇ ਖਾਨ ਜੇ ਬਣੇ ਆ ਢੇਲੀ ਤੇ ਝੁੰਗੀ ਨੂੰ ਗਾਹਕ ਜ਼ਿਆਦਾ ਨਹੀਂ ਪੈਂਦਾ।
ਚੁਆਇਸ ਆਈ ਆਪੋ ਆਪਣੀ।
ਹਾਂ, ਨਹੀਂ ਨਹੀਂ, ਮਤਲਬ ਕਿ ਕੋਈ ਆਂਦਾ ਚੰਗੀ ਹੁੰਦੀ ਆ, ਵਾਧੇ ਬੰਦੀ ਆ ਨਾ।
ਹਾਂਜੀ ਹਾਂਜੀ।
ਤੇ ਕਿਦਾਂ ਦੀ ਸੂਈ ਆ?
3 ਕੁ ਦਿਨ ਹੋ ਗਏ।
ਬੌਲਾ ਕਿੰਨਾ ਕੁ ਹੋਊਗਾ?
10 ਕਿਲੋ ਜੀ।
10 ਕਿਲੋ ਹੋਊਗਾ ਬੌਲਾ।
ਹਾਂਜੀ।
ਤੇ ਤੋਰਾ ਚੈੱਕ ਕਰਾਈਏ।
ਚਲੋ ਜੀ।
ਠੀਕ ਆ। ਲਓ ਭਾਈ ਸੱਜਣੋ, ਤੋਰਾ ਕਰ ਲਓ ਚੈੱਕ, 10 ਕਿਲੋ ਬੌਲੇ ਤੋਂ ਸਟਾਰਟਿੰਗ ਆ। ਤੇ ਝੁੰਗੀ ਆ, ਸੂਆ ਕਿੰਨਵਾਂ ਹੋਊਗਾ?
ਤੀਜੇ ਸੂਏ।
ਤੀਜਾ ਹੋਊਗਾ। ਹੈਂ, ਬਾਕੀ ਰੇਟ ਜਾਇਜ਼ ਆ। ਤੇ ਜੋੜਾ ਵਹਿੜਾਂ ਦਾ ਵੀਰ ਦੇ ਕੋਲ, ਕਹਿੰਦੇ ਕਿ ਦੋ ਚੋਂ ਇੱਕ ਵੇਚਣੀ, ਜਿਹੜੀ ਵੀ ਕਿਸੇ ਨੂੰ ਚੰਗੀ ਲੱਗੂਗੀ, ਭਾਵੇਂ ਝੁੰਗੀ ਲੈ ਜੇ ਤੇ ਭਾਵੇਂ ਸਾਹੀਵਾਲ ਲੈ ਜੇ। ਠੀਕ ਆ। ਬਾਕੀ ਲੰਬੀ ਲੰਬੀ ਗਾਂ ਚੰਗੀ ਆ। ਲਓ ਜੀ, ਬੱਚਾ ਮਗਰ ਬਹੁਤ ਸੋਹਣਾ ਆਇਆ, ਥਾਣ ਕੱਲਾ ਕੱਲਾ ਲੱਗਾ ਸੱਜਣੋ, ਦੇਖ ਸਕਦੇ ਜੀ ਆਪੇ ਅਡਰ ਕੁਆਲਿਟੀ। ਤੇ ਕਿੰਨੇ ਦੀ ਵੀਰ ਜੀ?
35,000 ਰੁਪਏ ਦੇ ਦਾਂਗੇ।
ਕੋਈ ਹਜ਼ਾਰ ਹੋਰ ਹੋ ਜਾਊ?
ਆਏਗਾ ਤੇ ਮਾਣ ਹੋ ਜਾਊਗਾ ਜੀ।
ਦੋ ਕਰ ਦਾਂਗੇ।
ਕਰ ਦਾਂਗੇ।
33,000 ਦੀ ਹਨਾ? 33,000 ਦੀ। ਤੇ ਉਹ ਸਾਹੀਵਾਲ ਆ ਗਈ।
ਹਾਂਜੀ।
ਉਹ ਲੈਂਦੀ ਆ ਨਾ ਸੂਣ ਚ ਅਜੇ ਕੋਈ 10 ਕੁ ਦਿਨ।
10 ਦਿਨ।
ਢਿੱਲ ਢੁੱਲ ਚੰਗੀ ਪਈ ਆ।
ਹਾਂਜੀ।
ਮਾੜੇ ਤੋਰਾ ਚੈੱਕ ਕਰਾਈਏ ਖੋਲ ਕੇ। ਲਓ ਸੱਜਣੋ, ਇਹ ਤੇ ਬਦਾਮ ਦੀ ਗਿਰੀ ਵਰਗੀ ਜੇ ਨਿਰੀ, ਤੇ ਚੰਗੀ ਸੋਹਣੀ ਬਦਾਮ ਦੀ ਗਿਰੀ ਆ, ਕੋਈ ਗੁੰਦੀ ਪਈ ਜੇ। ਦਿਨ 10 ਲੈਂਦੀ ਜੇ ਤੇ ਬਦਾਮ ਰੰਗਾ ਹੀ ਰੰਗ ਜੇ। ਸੂਆ ਪਹਿਲਾ ਹੀ ਜਾਪਦਾ ਵੈੜ ਦਾ। ਹਾਂ, ਪਹਿਲਾ ਸੂਆ ਤੇ ਬਦਾਮ ਰੰਗੀ। ਦੁੱਧ ਕਿੰਨਾ ਕੁ ਪਾ ਜੂਗੀ ਕੋਈ ਪਤਾ ਆਂਦਾ ਪਹਿਲਾਂ ਦਾ, ਪਰ ਕਾਹਦਾ ਪਤਾ ਹੁੰਦਾ।
ਸੇਵਾ ਤੇ ਹੀ ਹੈ ਜੀ।
ਅੱਬਾ
14-15 ਕਿਲੋ ਦੁੱਧ ਕੱਢੇਗੀ।
ਹਾਂ, 12 13 ਤੋਂ ਤਾਂ ਨਹੀਂ ਮਰਦੀ।
ਅਜੇ ਖੀਰੀ ਆ ਵੱਛੀ।
ਖੀਰੀ ਆ ਮੂੰਹੋਂ?
ਹਾਂਜੀ।
ਅੱਛਾ, ਲਓ ਜੀ, ਆਂਦੇ ਖੀਰੀ ਆ ਮੂੰਹੋਂ ਵੱਛੀ ਤੇ ਸੂਆ ਪਹਿਲਾ ਤੇ ਬਦਾਮ ਦੀ ਗਿਰੀ ਵਰਗੀ ਜੇ ਸੱਜਣੋ, ਸੋਹਣੀ ਆ ਗੋਲ ਮਟੋਲ ਜੀ।
ਇਹਦਾ ਫਿਰ ਕੀ ਲੈਦੇ ਆ? ਇਹਦਾ ਵੀ ਓਨਾ ਹੀ ਆ।
ਇਹ ਵੀ 35 ਦੀ ਦੇ ਦਾਂਗੇ।
35, ਇਹਦੇ ਵੀ 2000 ਛੋਟ ਕਰ ਦਈਏ।
ਕਰ ਦਾਂਗੇ ਜੀ।
33,000 ਦੀ ਜਿਹੜੀ ਚੰਗੀ ਲੱਗੇ।
ਦੋਵਾਂ ਚੋਂ ਇੱਕ ਲੈ ਜਾਓ ਜਿਹੜੀ ਮਰਜ਼ੀ।
ਜਿਹੜੀ ਚੰਗੀ ਮਰਜ਼ੀ ਲੱਗੇ ਦੋਵਾਂ ਚੋਂ, ਭਾਵੇਂ ਸੂਈ ਲੈ ਜੇ ਤੇ ਭਾਵੇਂ ਗੱਭਣ ਲੈ ਜੇ, 33,000 ਦੀ ਦਿੱਤੀ ਜਾਊਗੀ। ਤੇ ਖੇਮਕਰਨ ਵਿਜ਼ਿਟ ਕਰਕੇ ਆਪਣੀ ਨਰਖ ਪਰਖ ਕਰ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।